S H O ਸਾਦਿਕ ਪਿੰਡ ਮਾਨੀ ਸਿੰਘ ਵਾਲਾ ਨਿਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕਰਦੀ ਹਾਂ ਕਿ ਤੁਹਾਡੇ ਪਿੰਡ ਦੇ ਜਗਰੂਪ ਸਿੰਘ ਸਨ of Nachhattar Singh ਵਾਸੀ ਮਾਨੀ ਸਿੰਘ ਵਾਲਾ ਦੇ ਖਿਲਾਫ ਮੁਕੱਦਮਾ ਨੰਬਰ ਇਕਵੰਜਾ ਦਰਜ ਰਜਿਸਟਰਡ ਹੋਇਆ ਸੀ ਤੇ ਉਸ ਪਾਸੋਂ ਇੱਕ ਲੱਖ ਅੱਸੀ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ, ਜਿਸ ਦੇ ਸਬੰਧ ਵਿੱਚ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਸ ਦੀ ਪ੍ਰਾਪਰਟੀ ਫਰੀਜ਼ ਕਰਵਾਈ ਗਈ ਆ। ਇਸ ਦਾ ਰਿਹਾਇਸ਼ੀ ਮਕਾਨ ਦਸ ਮਰਲੇ ਜੋ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕੀਤਾ ਗਿਆ ਹੈ। ਜਗਰੂਪ ਸਿੰਘ ਨਾ ਹੀ ਆਪਣੀ ਇਸ ਰਿਹਾਇਸ਼ੀ ਮਕਾਨ ਦੀ ਵੇਚ ਕਰ ਸਕਦਾ ਹੈ ਤੇ ਨਾ ਹੀ ਇਸ ਨੂੰ ਕੋਈ ਖਰੀਦ ਸਕਦਾ ਹੈ। ਸੋ ਪਿੰਡ ਦੇ ਨਿਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ, ਜੇਕਰ ਜਗਰੂਪ ਸਿੰਘ ਆਪਣੀ ਇਸ ਪ੍ਰਾਪਰਟੀ ਨੂੰ ਵੇਚਦਾ ਹੈ ਤਾਂ ਕੋਈ ਵੀ ਨਿਵਾਸੀ ਇਸ ਨੂੰ ਖਰੀਦੇਗਾ ਨਹੀਂ। S H O ਸਾਦਿਕ ਪਿੰਡ ਮਾਨੀ ਸਿੰਘ ਵਾਲਾ ਨਿਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕਰਦੀ ਹਾਂ ਕਿ ਤੁਹਾਡੇ ਪਿੰਡ ਦੇ ਜਗਰੂਪ ਸਿੰਘ ਸਨ of Nachhattar Singh ਵਾਸੀ ਮਾਨੀ ਸਿੰਘ ਵਾਲਾ ਦੇ ਖਿਲਾਫ ਮੁਕੱਦਮਾ ਨੰਬਰ ਇਕਵੰਜਾ ਦਰਜ ਰਜਿਸਟਰਡ ਹੋਇਆ ਸੀ ਤੇ ਉਸ ਪਾਸੋਂ ਇੱਕ ਲੱਖ ਅੱਸੀ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ, ਜਿਸ ਦੇ ਸਬੰਧ ਵਿੱਚ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਸ ਦੀ ਪ੍ਰਾਪਰਟੀ ਫਰੀਜ਼ ਕਰਵਾਈ ਗਈ ਆ। ਇਸ ਦਾ ਰਿਹਾਇਸ਼ੀ ਮਕਾਨ ਦਸ ਮਰਲੇ ਜੋ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕੀਤਾ ਗਿਆ ਹੈ। ਜਗਰੂਪ ਸਿੰਘ ਨਾ ਹੀ ਆਪਣੀ ਇਸ ਰਿਹਾਇਸ਼ੀ ਮਕਾਨ ਦੀ ਵੇਚ ਕਰ ਸਕਦਾ ਹੈ ਤੇ ਨਾ ਹੀ ਇਸ ਨੂੰ ਕੋਈ ਖਰੀਦ ਸਕਦਾ ਹੈ। ਸੋ ਪਿੰਡ ਦੇ ਨਿਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ, ਜੇਕਰ ਜਗਰੂਪ ਸਿੰਘ ਆਪਣੀ ਇਸ ਪ੍ਰਾਪਰਟੀ ਨੂੰ ਵੇਚਦਾ ਹੈ ਤਾਂ ਕੋਈ ਵੀ ਨਿਵਾਸੀ ਇਸ ਨੂੰ ਖਰੀਦੇਗਾ ਨਹੀਂ।